ਇੱਕ ਵਾਰੀ ਗੈਂਗਸਟਰਾਂ ਦੇ ਖਿਲਾਫ ਪੁਲਿਸ ਦਾ ਵੱਡਾ ਐਕਸ਼ਨਕੇਹੜਾ ਨਾਮੀ ਗੈਂਗਸਟਰ ਰਿਹਾ ਹੈ ਤੜਪ ਪੁਲਿਸ ਕਸਟਡੀ 'ਚ? ਕਿਵੇਂ ਕੀਤਾ ਪੁਲਿਸ ਨੇ ਇਸ ਗੈਂਗਸਟਰ ਨੂੰ ਇਸ ਸਮੇਂ ਮੰਗ ਰਿਹਾ ਹੈ ਜਾਨ ਤੇ ਨਾਲ ਹੀ ਇੱਕ ਹੈੱਡ ਕਾਂਸਟੇਬਲ ਵੀ ਹੋਇਆ ਇਨਕਾਊਂਟਰ ਵਿੱਚ ਜ਼ਖਮੀ। ਫਿਲਹਾਲ ਵੱਡੀ ਖਬਰ ਨਾਲ ਮੈਂ ਜਸਵਿੰਦਰਪਾਲ ਚੈਨ shan punjabi ਤੁਹਾਡਾ ਖਾਨ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਦਿੱਲੀ ਪੁਲਿਸ ਵੱਲੋਂ ਮਿਲ ਰਹੀ ਹੈ। ਦਿੱਲੀ ਪੁਲਿਸ ਨੇ ਇੱਕ ਵਾਰੀ ਫੇਰ ਦੱਸਤਾ ਕਿ ਗੈਂ- ਗੈਂਗਸਟਰਾਂ ਨੂੰ ਹੁਣ ਬਖਸ਼ਿਆ ਨਹੀਂ ਜਾਵੇਗਾ ਤੇ ਦਿੱਲੀ ਪੁਲਿਸ ਪੂਰੇ ਐਕਸ਼ਨ ਵਿੱਚ, ਅੱਜ ਸਵੇਰ ਤੋਂ ਹੀ ਐਕਸ਼ਨ ਵਿੱਚ ਲੱਗੀ ਰਹੀ ਪੁਲਿਸ ਨੇ ਕਰਤਾ ਵੱਡਾ ਕਾਰਨਾਮਾ। ਇੱਕ ਗੈਂਗਸਟਰ ਜਿਹਦਾ ਨਾਮ ਸੀ, ਆਪਣੇ ਆਪ ਵਿੱਚ ਵੱਡਾ ਨਾਮ ਸੀ ਤੇ ਆਪਣੇ ਆਪ ਦੀ ਗੈਂਗਸਟਰ ਅਤੇ ਬਦਮਾਸ਼ੀ ਨਾਲ ਉਸਨੇ ਪੂਰੇ ਏਰੀਏ ਨੂੰ ਘੁਮਾ ਰੱਖਿਆ ਸੀ, ਜਾਣੀ ਕਿ ਦੇਸ਼ ਦੀ ਰਾਜਨੀਤੀ ਭੂਮੀ ਨੂੰ ਵੀ ਛੱਡਿਆ ਨਹੀਂ ਸੀ। ਇਸ ਸਮੇਂ ਦੀ ਸਭ ਤੋਂ ਵੱਡੀ ਖਬਰ ਇਹੀ ਹੈ ਕਿ ਦਿੱਲੀ ਪੁਲਿਸ ਨੇ ਇੱਕ ਮੁੱਠਭੇੜ ਵਿੱਚ ਕਾਕੂ ਪਹਾੜੀਆ ਨਾਮ ਦੇ ਬਦਮਾਸ਼ ਨੂੰ ਗ੍ਰਿਫਤਾਰ ਕੀਤਾ ਹੈ। ਮੁਕਾਬਲੇ ਦੌਰਾਨ ਅਪਰਾਧੀ ਦੀ ਲੱਤ ਵਿੱਚ ਗੋਲੀ ਲੱਗੀ ਹੈ, ਜਾਣੀ ਕਿ ਬੁਰੀ ਤਰ੍ਹਾਂ ਗੰਭੀਰ ਜ਼ਖਮੀ ਹੋ ਗਿਆ ਹੈ ਤੇ ਪੁਲਿਸ ਤੋਂ ਜਾਨ ਦੀ ਖਿਮਾ ਮੰਗਦੇ ਹੋਏ ਉਸਨੇ ਕਿਹਾ ਕਿ ਮੈਨੂੰ ਬਖਸ਼ ਦਿਓ। ਮਹਿਰੌਲੀ ਪੁਲਿਸ ਸਟੇਸ਼ਨ ਨੇ ਮੁਲਜ਼ਮਾਂ ਨੂੰ ਇਲਾਜ ਲਈ ਏਮਜ਼ ਟਰਾਮਾ ਸੈਂਟਰ ਵਿੱਚ ਦਾਖਲ ਕਰਾਇਆ। ਰਿਪੋਰਟ ਅਨੁਸਾਰ ਇਹ ਮੁੱਠਭੇੜ ਚਾਰ ਵਜੇ ਦੇ ਕਰੀਬ ਮਹਿਰੌਲੀ ਵਿੱਚ ਪੁਲਿਸ ਸਟੇਸ਼ਨ ਖੇਤਰ ਵਿੱਚ ਬਦਮਾਸ਼ ਨੇ ਚਾਰ ਗੋਲੀਆਂ ਚਲਾਈਆਂ, ਜਿਸ ਵਿੱਚ ਹੈੱਡ ਕਾਂਸਟੇਬਲ ਰਵਿੰਦਰ ਜ਼ਖਮੀ ਹੋ ਗਏ ਤੇ ਦੋ ਹੋਰ ਪੁਲਿਸ ਅਧਿਕਾਰੀਆਂ ਦੀਆਂ ਬੁਲਟ ਪ੍ਰੂਫ ਜੈਕਟਾਂ ਤੇ ਗੋਲੀਆਂ ਲੱਗੀਆਂ। ਜਵਾਬੀ ਕਾਰਵਾਈ 'ਚ ਮਹਿਰੌਲੀ ਪੁਲਿਸ ਸਟੇਸ਼ਨ ਦੇ ਪੁਲਿਸ ਟੀਮ ਨੇ ਚਾਰ ਗੋਲੀਆਂ ਚਲਾਈਆਂ ਅਤੇ ਅਪਰਾਧੀ ਨੂੰ ਗ੍ਰਿਫਤਾਰ ਕਰ ਲਿਆ। ਦੋਸ਼ੀ ਦੀ ਪਛਾਣ ਕਨਿਸ਼ਕ ਉਰਫ ਵਿਸ਼ਾਲ ਉਰਫ ਕੁੱਕੂ ਵਜੋਂ ਹੋਈ ਹੈ, ਜਿਸ ਦੇ ਹਥਿਆਰ ਐਕਟ ਦੇ ਕਈ ਦੋਸ਼ ਹਨ। ਦਿੱਲੀ ਪੁਲਿਸ ਨੂੰ ਮੁਕਾਬਲੇ ਬਾਰੇ ਜਾਣਕਾਰੀ ਦਿੰਦੇ ਹੋਏ ਕਿਹਾ ਕਿ ਦੋਸ਼ੀ ਨੇ ਭੱਜਣ ਦੀ ਕੋਸ਼ਿਸ਼, ਪਹਿਲਾਂ ਤਾਂ ਟੀਮ ਤੇ ਗੋਲੀਬਾਰੀ ਕੀਤੀ, ਜਿਸ ਕਾਰਨ ਜਵਾਬੀ ਕਾਰਵਾਈ ਹੁੰਦੀ ਹੈ, ਗੋਲੀ ਚੱਲਦੀ ਹੈ ਦੋਨਾਂ ਪਾਸੇ ਚੇ ਚਾਰ ਗੋਲੀਆਂ ਤੇ ਦੂਸਰੇ ਪਾਸੋਂ ਵੀ ਗੋਲੀਆਂ ਚਲਾਈਆਂ ਜਾਂਦੀਆਂ ਤੇ ਪਹਾੜੀਏ ਨੂੰ ਗੋਲੀ ਲੱਗ ਜਾਂਦੀ ਹੈ ਕਿ ਨਾਮੀ ਕੁੱਕੂ ਪਹਾੜੀਏ ਨੂੰ ਗੋਲੀ ਲੱਗਣ ਤੋਂ ਬਾਅਦ ਕਾਬੂ ਕਰ ਲਿਆ ਜਾਂਦਾ ਹੈ ਤੇ ਤੁਰੰਤ ਇਲਾਜ ਲਈ ਹਸਪਤਾਲ ਵਿੱਚ ਦਾਖਲ ਕੀਤਾ ਜਾਂਦਾ, ਜਿੱਥੇ ਉਸ ਦੀ ਹਾਲਤ ਫਿਲਹਾਲ ਸਥਿਰ ਦੱਸੀ ਜਾ ਰਹੀ ਹੈ। ਉਹ ਹਥਿਆਰਾਂ ਦੀ ਸਪਲਾਈ ਲਈ ਕਈ ਸਮ ਕਈ ਮਾਮਲਿਆਂ ਵਿੱਚ ਲੋੜੀਂਦਾ ਸੀ। ਪੁਲਿਸ ਨੇ ਦੱਸਿਆ, ਸੁਰੱਖਿਆ ਬਲਾਂ ਨੇ ਦੋਵੇਂ ਮੁਕਾਬਲਿਆਂ 'ਚ ਚੌਕਸੀ ਨਾਲ ਕੰਮ ਕੀਤਾ। ਦੋਵੇਂ ਮੁਕਾਬਲੇ ਮਾਮਲਿਆਂ ਵਿੱਚ ਪੁਲਿਸ ਨੇ ਜਨਤਾ ਤੇ ਉਹਨਾਂ ਦੀ ਅਧਿਕਾਰੀਆਂ ਦੀ ਸੁਰੱਖਿਆ ਨੂੰ ਤਰਜੀਹ ਦਿੱਤੀ। ਦਿੱਲੀ ਪੁਲਿਸ ਦੇ ਇੱਕ ਬੁਲਾਰੇ ਨੇ ਕਿਹਾ ਕਿ ਇਹਨਾਂ ਮੁਕਾਬਲਿਆਂ ਪਿੱਛੇ ਉਦੇਸ਼ ਉਰਫ ਸਿਰਫ ਅਪਰਾਧੀਆਂ ਨੂੰ ਫੜਨਾ ਹੀ ਨਹੀਂ, ਸਗੋਂ ਰਾਜਧਾਨੀ ਵੱਧ ਰਹੀ ਗਤੀਵਿਧੀਆਂ ਨੂੰ ਰੋਕਣਾ, ਜਨਤਕ ਸੁਰੱਖਿਆ ਨੂੰ ਯਕੀਨੀ ਬਣਾਉਣਾ ਵੀ ਹੈ। ਮੁਕਾਬਲੇ ਤੋਂ ਬਾਅਦ ਜਾਂਚ ਅਤੇ ਪੁੱਛਗਿੱਛ ਜਾਰੀ ਹੈ। ਇਸ ਤੋਂ ਬਾਅਦ ਉਹਨਾਂ ਦਾ ਨੈਟਵਰਕ ਦਾ ਪਰਦਾ ਵੀ ਫਾਸ਼ ਕੀਤਾ ਜਾ ਰਿਹਾ। ਫਿਲਹਾਲ ਕੀ ਕਹਿਣਾ ਚਾਹੁੰਦੇ ਹੋ? ਪੁਲਿਸ ਨੂੰ ਵਾਹੋ ਵਾਹੀ ਦੇਣਾ ਚਾਹੁੰਦੇ ਹੋ ਕਿ ਤੁਸੀਂ ਉਤੇ ਸਵਾਲ ਖੜਾ ਕਰਨ ਚੱਲਣਾ ਚਾਹੁੰਦੇ ਹੋ? ਤੇ ਇਸ ਦਾ ਕਮੈਂਟ ਬਾਕਸ ਵਿੱਚ ਕਮੈਂਟ ਕਰਨਾ ਨਾ ਭੁੱਲਿਓ। ਤਾਂ ਤੁਸੀਂ ਦੇਖਦੇ ਰਹੋ ਚੈਨਲ shan punjabi ਮਾਨ ਪੰਜਾਬ। ਧੰਨਵਾਦ।